ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰੀਕੇ ਕਲਾ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਹੈ ਇਸ ਪਿੰਡ ਨੂੰ। ਇਸ ਪਿੰਡ ਵਿੱਚ ਬਾਈ ਗੱਡੀਆਂ ਵਾਲੇ ਆ ਮੁੰਡੇ, ਵਪਾਰ ਦਾ ਕੰਮ ਕਰਦੇ ਆ ਤੇ ਬਹੁਤ ਹੀ ਚੰਗੇ ਜਾਨਵਰ ਲਿਆਉਂਦੇ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਮੋਹਰਾ ਨਸਲ ਦੀ ਝੋਟੀ ਆ ਤੇ ਦੂਜੀ ਨੀਲੀ ਰਾਵੀ ਨਸਲ ਦੀ ਕੱਟੀ ਆ। ਦੋਨਾਂ ਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਤੇ ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ, ਕੀ ਨਾਂ ਆਪਣਾ ਜੀ?
ਜੱਗੀ।
ਜੱਗੀ। ਤੇ ਬਾਈ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 9841 40 ਤੇ 55428।
98141 55428, ਠੀਕ ਹੈ ਜੀ। ਤੇ ਅੱਜ ਦੀ ਫਿਰ ਵੀਡੀਓ ਦੇ ਵਿੱਚ ਦੋਵੇਂ ਕੱਟੀਆਂ ਸੇਲ ਆ ਇਹ ਬਾਈ?
ਹਾਂਜੀ, ਦੋਵੇਂ ਸੇ।
ਤੇ ਇਹ ਨੀਲੀ ਰਾਵੀ ਕੱਟੀ ਬਾਰੇ ਦੱਸ ਦਿਓ ਜੀ, ਮੂੰਹ ਦੀ ਖੀਰੀ ਹੈ ਬਾਈ?
ਖੀਰੀ ਹੈ ਜੀ।
ਠੀਕ ਹੈ ਜੀ। ਤੇ ਕਿੰਨੇ ਸਾਲ ਦੀ ਆ?
ਇਹ ਸਵਾ ਕੁ ਸਾਲ ਦੀ ਹੈ। ਸਵਾ ਕੁ ਸਾਲ ਦੀ।
ਸਵਾ ਸਾਲ ਦੀ। ਲਓ ਵੀ ਮਿੱਤਰੋ, ਮੂੰਹ ਦੀ ਖੀਰੀ ਆ, ਮੱਥੇ 'ਚ ਪਟਾ ਹੈ, ਨਾਸਾਂ ਵੀ ਚਿੱਟੀਆਂ, ਅੱਖਾਂ ਵੀ ਦੋਵੇਂ ਚਿੱਟੀਆਂ ਤੇ ਵਾਹ, ਠੀਕ ਆ, ਕੋਈ ਗੱਲ ਨਹੀਂ। ਛੋਟੇ ਸਿੰਗ ਦੀ ਆ ਦੋਸਤੋ, ਛੋਟਾ ਛੋਟਾ ਸਿੰਗ ਆ, ਚਾਰੇ ਪੈਰ ਚਿੱਟੇ ਆ ਤੇ ਥੋੜਾ ਜਿਹਾ ਡੱਬ ਆ ਪੇਟ ਦੇ ਉੱਤੇ ਵੀ। ਤੋੜ ਕੇ ਤੁਹਾਨੂੰ ਦਿਖਾਉਣੇ ਆ। ਮੋਟਾ ਮੋਟਾ ਥਣ ਲੱਗਿਆ, ਪਿੱਠ ਪੁੜੇ ਦੀ ਚੰਗੀ ਆ ਦੋਸਤੋ। ਥੱਲ ਲਓ ਬਾਈ ਮਾੜੀ। ਲਓ ਵੀ ਥਣ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ, ਮੋਟਾ ਮੋਟਾ ਲੱਗਿਆ ਤੇ ਮੂੰਹ ਦੀ ਖੀਰੀ ਆ, ਸਵਾ ਕੁ ਸਾਲ ਉਮਰ ਆ।
ਬਹੁਤ ਚੰਗਾ ਥਣ ਤੇ। ਕਾਟ ਰਵੀ ਨਾ, ਕਾਟ ਕਾਟ।
ਤੇ ਬਾਈ ਜੀ, ਕੀ ਮੁੱਲ ਕਰੋਗੇ ਇਹਦਾ?
ਇਹਦਾ 32,000 ਹੈ।
32,000 ਚੋਂ ਮਾਣ ਤਾਨ ਹੋ ਜਾਊਗਾ ਬਾਈ?
ਹਾਂਜੀ, ਹੋ ਜੂ।
ਲਓ ਵੀ 32,000 ਬਾਈ ਨੇ ਨੀਲੀ ਰਾਵੀ ਝੋਟੀ ਦਾ ਮੁੱਲ ਕੀਤਾ ਕੱਟੀ ਦਾ, ਤੇ ਮਾਣ ਤਾਨ ਬਣਦਾ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਤੇ ਦੂਜੀ ਦੀ ਡਿਟੇਲ ਦਿਓ ਬਾਈ, ਦੂਜੀ ਝੋਟੀ ਦੀ। ਇਹਦੀ ਕਿੰਨੀ ਉਮਰ ਆ?
1.5 ਸਾਲ ਦੀ ਹੈ, ਖੀਰੀ ਹੈ ਜੀ, ਕਾਲੀ ਹੈ ਜਮਾਂ।
ਬਿਲਕੁਲ ਜੈਡ ਬਲੈਕ ਆ, 1.5 ਸਾਲ ਦੀ ਆ।
ਹਾਂ, ਕੱਲੀ ਪੂਛ ਹੀ ਚਿੱਟੀ ਹੈ।
ਠੀਕ ਆ ਜੀ, ਪੂਛ ਦੇ ਵਿੱਚ ਜਿਹੜੇ ਵਾਲ ਆ ਥੱਲੇ 5-7 ਉਂਗਲਾਂ ਚਿੱਟੇ ਆ, ਅੱਖਾਂ ਦੋਵੇਂ ਕਾਲੀਆਂ ਦੋਸਤੋ। ਥਣਾਂ ਦਾ ਸਾਈਜ਼ ਇਹਦਾ ਵੀ ਤੁਹਾਨੂੰ ਦਿਖਾਉਣੇ ਆ। ਦੇਖ ਸਕਦੇ ਆ, ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਮੋਟਾ ਮੋਟਾ ਥਣ ਆ। ਬਾਕੀ ਤੋਰ ਕੇ ਵੀ ਤੁਹਾਨੂੰ ਦਿਖਾ ਦਿੰਨੇ ਆ, ਪਿੱਠ ਪੁੜੇ ਦੀ ਚੰਗੀ ਆ, ਚੰਗਾ ਕੱਦ ਕਾਠ ਕਰੂਗੀ ਇਹ ਵੀ ਕੱਟੀ। 1.5 ਸਾਲ ਦੀ ਉਮਰ ਆ ਬਾਈ ਇਹਦੀ?
ਹਾਂ, 1.5 ਸਾਲ ਦੀ ਹੈ ਜੀ।
ਲਓ ਵੀ ਉਮਰ ਇਹਦੀ 1.5 ਸਾਲ ਦੀ ਆ। ਤੋਰ ਕੇ ਤੁਹਾਨੂੰ ਤਾਂ ਦਿਖਾਉਣੇ ਆ ਵੀ ਤੋਰ ਦਾ ਪਤਾ ਲੱਗ ਜੇ।
ਲੈ ਚਲੋ ਜੀ। ਇਹਦਾ ਮੁੱਲ ਬਾਈ ਕੀ ਰੱਖਿਆ?
ਇਹਦਾ 34,000 ਹੈ।
34,000 ਦੇ ਵਿੱਚੋਂ ਮਾਣ ਤਾਨ ਹੋ ਜੂ ਬਾਈ?
ਹਾਂਜੀ, ਹੋਊਗਾ ਜੀ।
ਲਓ ਵੀ ਮਿੱਤਰੋ, ਦੋ ਕੱਟੀਆਂ, ਅੱਡੋ ਅੱਡੀ ਡਿਟੇਲ ਤੁਹਾਨੂੰ ਲੈਤੀ ਆ। 34,000 ਇਹਦਾ ਮੁੱਲ ਆ ਵੱਡੀ ਕੱਟੀ ਦਾ, ਬਣਦਾ ਮਾਣ ਤਾਨ 34,000 ਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਦੋਨਾਂ ਕੱਟੀਆਂ ਦੇ ਵਿੱਚੋਂ ਕੋਈ ਵੀ ਕੱਟੀ ਪਸੰਦ ਆ ਤਾਂ ਸਾਰੀ ਡਿਟੇਲ ਆਪਾਂ ਬਾਈ ਤੋਂ ਲੈਤੀ ਆ। ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।